ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ ਮੁਖੀਜਾ, MUKHIJA REAL NEWS ਤੇ ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਚੋਣ ਕੋਈ ਵੀ ਹੋਵੇ, ਜਦੋਂ ਵੀ ਚੋਣ ਦਾ ਸਮਾਂ ਨੇੜੇ ਆਉਂਦਾ, ਉਸ ਚੋਣ ਨੂੰ ਲੈ ਕੇ ਜਿਹੜੇ ਵੀ ਉਸ ਪਦ ਨੂੰ ਪਾਉਣ ਦੇ ਪ੍ਰਯਾਸ ਦੇ ਵਿੱਚ ਹੁੰਦੇ ਨੇ, ਜਿਹੜੇ ਉਹ ਕੁਰਸੀ ਤੇ ਬੈਠਣਾ ਚਾਹੁੰਦੇ ਨੇ ਜਾਂ ਕੁਰਸੀ ਪਾਉਣਾ ਚਾਹੁੰਦੇ ਨੇ, ਉਹਨਾਂ ਵੱਲੋਂ ਤਿਆਰੀਆਂ ਕਰ ਦਿੱਤੀਆਂ ਜਾਂਦੀਆਂ ਨੇ। ਆਪਣੇ ਸੰਪਰਕ ਸੂਤਰਾਂ ਨਾਲ ਜਿਹੜਾ ਸੰਪਰਕ ਕਰਨਾ ਸ਼ੁਰੂ ਕਰ ਦਿੱਤਾ ਜਾਂਦਾ। ਤੇ ਸਭ ਤੋਂ ਵੱਡੀ ਗੱਲ ਹੈ ਕਿ ਅੱਜ ਦੇ ਸਮੇਂ ਵਿੱਚ ਸਰਕਾਰ ਦਾ ਆਸ਼ੀਰਵਾਦ ਲੈਣ ਦਾ ਹਰ ਸੰਭਵ ਪ੍ਰਯਾਸ ਕੀਤਾ ਜਾਂਦਾ ਹੈ, ਕਿਉਂਕਿ ਪਿਛਲੇ ਕੁਝ ਸਾਲਾਂ ਦਾ ਜੇ ਇਤਿਹਾਸ ਦੇਖਿਆ ਜਾਵੇ, ਖਾਸ ਕਰ ਚੋਣਾਂ ਦਾ, ਤਾਂ ਜ਼ਿਆਦਾਤਰ ਚੋਣਾਂ ਉਹਨਾਂ ਵਿਅਕਤੀਆਂ ਵੱਲੋਂ ਜਿੱਤੀਆਂ ਗਈਆਂ ਨੇ ਜਿਨ੍ਹਾਂ ਵਿਅਕਤੀਆਂ ਦੇ ਉੱਪਰ ਸਰਕਾਰ ਦਾ ਆਸ਼ੀਰਵਾਦ ਪ੍ਰਾਪਤ ਹੁੰਦਾ ਹੈ। ਇਹ ਨਹੀਂ ਹੈ ਕਿ ਕਦੇ ਵਿਰੋਧੀ ਧਿਰ ਨਹੀਂ ਜਿੱਤੀ, ਜਿੱਤੀ ਜ਼ਰੂਰ ਹੈ, ਪਰ ਜੋ ਜ਼ਿਆਦਾਤਰ ਇਤਿਹਾਸ ਹੈ ਉਹ ਇਹੀ ਬੋਲਦਾ ਹੈ ਕਿ ਸਰਕਾਰ ਚਾਹੁੰਦੀ ਹੈ ਕਿ ਉਸ ਚੋਣ ਦੇ ਵਿੱਚ ਉਹਨਾਂ ਦੇ ਹੀ ਜਿਹੜੇ ਨੇੜੇ ਰਹਿਣ ਵਾਲੇ ਨੇ ਜਾਂ ਜਿਹੜੇ ਨਜ਼ਦੀਕੀ ਨੇ ਜਾਂ ਜਿਹੜੇ ਉਹਨਾਂ ਦੇ ਸਮਰਥਕ ਨੇ, ਉਹਨਾਂ ਨੂੰ ਹੀ ਉਹ ਪਦ ਮਿਲੇ, ਉਹ ਕੁਰਸੀਆਂ ਸੰਭਾਲਣ। ਦੋਸਤੋ, ਮੈਂ ਗੱਲ ਕਰ ਰਿਹਾ ਪਟੇਲ ਮੈਮੋਰੀਅਲ ਮੈਨੇਜਮੈਂਟ ਸੁਸਾਇਟੀ ਦੇ ਚੋਣਾਂ ਦੀ, ਜਿਹੜੀਆਂ ਚੋਣਾਂ 30 ਮਾਰਚ ਨੂੰ ਹੋਣ ਦਾ ਐਲਾਨ ਕੀਤਾ ਹੋਇਆ ਹੈ। ਕਿ ਜਿਹੜੇ ਮੌਜੂਦਾ ਪ੍ਰਧਾਨ ਨੇ ਰਮਨ ਜੈਨ, ਉਹਨਾਂ ਦਾ ਕਾਰਜਕਾਲ ਖਤਮ ਹੋ ਰਿਹਾ ਸੀ, ਤਾਂ ਉਹਨਾਂ ਵੱਲੋਂ ਜੋ ਜਾਣਕਾਰ ਦੱਸਦੇ ਨੇ ਸੂਤਰ ਕਿ ਉਹਨਾਂ ਵੱਲੋਂ ਅੱਗੇ ਇਸ ਚੋਣ ਤੋਂ ਜਿਹੜਾ ਲੜਨ ਤੋਂ ਮਨਾਹੀ ਕਰ ਦਿੱਤੀ ਗਈ ਹੈ, ਕਿਉਂਕਿ ਉਹ ਨਹੀਂ ਚਾਹੁੰਦੇ ਕਿ ਉਹ ਅਗਲੀ ਚੋਣ ਲੜਨ। ਜਦੋਂ ਹੀ ਇਸ ਤਰ੍ਹਾਂ ਦੀ ਚੋਣ ਦਾ ਐਲਾਨ ਹੋਇਆ ਤਾਂ ਜਿਹੜੇ ਇੱਛੁਕ ਨੇ ਉਹਨਾਂ ਨੇ ਆਪਣੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ। ਇੱਥੇ ਦੇਖਿਆ ਜਾਵੇ ਤਾਂ ਦੋ ਗਰੁੱਪ ਨੇ, ਇੱਕ ਸਰਕਾਰ ਦਾ ਗਰੁੱਪ ਹੈ, ਇੱਕ ਵਿਰੋਧੀ ਗਰੁੱਪ ਹੈ। ਵਿਰੋਧੀ ਗਰੁੱਪ ਦੇ ਵਿੱਚ ਵੀ ਉਨੇ ਹੀ ਜਿਹੜਾ ਕਹਿੰਦਾ ਤਾਕਤਵਰ ਹੈ ਜਿੰਨਾ ਸਰਕਾਰ ਦਾ ਗਰੁੱਪ ਹੈ। ਪਰ ਚਰਚਾ ਜਾਂ ਸਵਾਲ ਇੱਥੇ ਉੱਠਦਾ ਹੈ ਕਿ ਵਿਰੋਧੀ ਗਰੁੱਪ ਕਿ ਸਰਕਾਰ ਦੇ ਜਿਹੜਾ ਸਰਕਾਰ ਆਪਣੇ ਲੋਕਾਂ ਨੂੰ ਜਾਂ ਆਪਣੇ ਵਿਅਕਤੀਆਂ ਨੂੰ, ਮੈਂਬਰਾਂ ਨੂੰ ਚੋਣ ਮੈਦਾਨ ਵਿੱਚ ਉਤਾਰੇਗੀ, ਕਿ ਉਹਨਾਂ ਦਾ ਮੁਕਾਬਲਾ ਕਰ ਪਾਏਗੀ, ਕਿ ਉਹਨਾਂ ਦਾ ਮੁਕਾਬਲਾ ਕਰੇਗੀ? ਇਹ ਦੇਖਣਾ ਬੜਾ ਦਿਲਚਸਪ ਹੋਵੇਗਾ, ਕਿਉਂਕਿ ਇਹ ਜਿਹੜੀ ਚੋਣ ਹੈ, ਇਸ ਚੋਣ ਦੀ ਆਪਣੀ ਇੱਕ ਪ੍ਰਤਿਸ਼ਠਾ ਹੈ। ਪਰ ਗੱਲ ਉੱਥੇ ਆ ਜਾਂਦੀ ਹੈ ਕਿ ਇਹ ਚੋਣ ਲੜਨਾ ਵੀ ਸੌਖਾ ਨਹੀਂ ਹੈ, ਕਿਉਂਕਿ ਕਈ ਤਰ੍ਹਾਂ ਦੀਆਂ ਮਜਬੂਰੀਆਂ ਸਾਹਮਣੇ ਆਉਂਦੀਆਂ ਨੇ, ਕਈ ਤਰ੍ਹਾਂ ਦੇ ਕਥਿਤ ਤੌਰ ਤੇ ਦਬਾਅ ਸਾਹਮਣੇ ਆਉਂਦੇ ਨੇ ਤੇ ਹਰ ਵਿਅਕਤੀ ਕਥਿਤ ਤੌਰ ਤੇ ਸਰਕਾਰ ਦਾ ਦਬਾਅ ਜਿਹੜਾ ਵਿਰੋਧੀ ਧਿਰ ਦਾ ਹੁੰਦਾ, ਉਹ ਸਹਿਣ ਨਹੀਂ ਕਰ ਸਕਦਾ। ਇਸ ਲਈ ਜ਼ਿਆਦਾਤਰ ਸਰਕਾਰ ਦੇ ਹੀ ਵਿਅਕਤੀ ਜਾਂ ਸਰਕਾਰ ਦੇ ਸਮਰਥਕ ਹੀ ਚੋਣਾਂ ਜਿੱਤਦੇ ਆ ਰਹੇ ਨੇ।
ਦੋਸਤੋ, ਦੱਸਿਆ ਜਾਂਦਾ ਹੈ ਕਿ 25 ਔਰ 26 ਤਰੀਕ ਨੂੰ ਜੋ ਚੋਣ ਅਧਿਕਾਰੀ ਨਾਲ ਫੋਨ ਤੇ ਗੱਲ ਹੋਈ ਸੀ, ਉਹਨਾਂ ਨੂੰ ਦੱਸਿਆ ਗਿਆ ਕਿ 25 ਅਤੇ 26 ਨੂੰ ਜਿਹੜਾ ਇਸ ਪਟੇਲ ਮੈਮੋਰੀਅਲ ਮੈਨੇਜਮੈਂਟ ਸੁਸਾਇਟੀ ਦੀ ਚੋਣਾਂ ਨੂੰ ਲੈ ਕੇ ਨੋਮੀਨੇਸ਼ਨ ਹੋਣੀ ਹੈ, 27 ਨੂੰ ਸਕਰੂਟਨੀ ਅਤੇ ਨਾਮ ਵਾਪਸੀ ਹੈ, 30 ਤਰੀਕ ਨੂੰ ਕਾਲਜ ਦੇ ਵਿੱਚ ਚੋਣਾਂ ਹੋਣਗੀਆਂ। ਦੋਸਤੋ, ਜੋ ਸੂਤਰਾਂ ਤੋਂ ਜਾਣਕਾਰੀ ਮਿਲੀ ਹੈ, ਸੂਤਰਾਂ ਤੋਂ ਜਾਣਕਾਰੀ ਮਿਲੀ ਹੈ ਕਿ ਜਿਹੜੇ ਸੱਤਾਧਾਰੀ ਦੇ ਜਿਹੜੇ ਸਮਰਥਕ ਨੇ, ਜਿਹੜੇ ਸੱਤਾ ਦੇ ਸਮਰਥਕ ਨੇ, ਉਹਨਾਂ ਵਿੱਚੋਂ ਪ੍ਰਧਾਨ ਦੇ ਤੌਰ ਤੇ ਰਕੇਸ਼ ਕੁਮਾਰ ਕੁਕਰੇਜਾ ਉਰਫ ਰਿੰਕੂ, ਜਨਰਲ ਸੈਕਟਰੀ ਤੌਰ ਤੇ ਅਮਨ, ਉਪ ਪ੍ਰਧਾਨ ਤੌਰ ਤੇ ਮੋਨੂ, ਸੈਕਟਰੀ ਤੌਰ ਤੇ ਰਿਤੇਸ਼ ਬੰਸਲ ਅਤੇ ਫਾਈਨੈਂਸ ਸੈਕਟਰੀ ਤੌਰ ਤੇ ਸ਼ੰਟੀ ਦੇ ਨਾਮਾਂ ਦੀ ਚਰਚਾ ਸਾਹਮਣੇ ਆ ਰਹੀ ਹੈ ਕਿ ਇਹ ਸੰਭਾਵਿਤ ਉਮੀਦਵਾਰ ਹੋ ਸਕਦੇ ਹਨ। ਇਹਨਾਂ ਸੰਭਾਵਿਤ ਉਮੀਦਵਾਰਾਂ ਦੇ ਨਾਮ ਸਾਹਮਣੇ ਆ ਚੁੱਕੇ ਹਨ। ਇਹ ਹੁਣ ਸਮਾਂ ਦੱਸੇਗਾ ਕਿ ਜਿਹੜੇ ਸੰਭਾਵਿਤ ਉਮੀਦਵਾਰਾਂ ਦੀ ਚਰਚਾ ਹੋ ਰਹੀ ਹੈ, ਉਹ ਮੈਦਾਨ ਵਿੱਚ ਉਤਾਰੇ ਜਾਂਦੇ ਹਨ ਜਾਂ ਕੋਈ ਫੇਰ ਬਦਲ ਕੀਤਾ ਜਾਂਦਾ। ਹੁਣ ਜਿਹੜੀ ਦੂਜੀ ਧਿਰ ਹੈ, ਜਿਹੜੀ ਵਿਰੋਧੀ ਧਿਰ ਹੈ, ਉਹਨਾਂ ਕੰਨੀ ਵੀ ਲੋਕ ਦੇਖ ਰਹੇ ਨੇ ਕਿ ਉਹ ਸਰੈਂਡਰ ਕਰਨਗੇ ਜਾਂ ਚੋਣ ਲੜਨਗੇ। ਜਦ ਕਿ ਇੱਕ ਵਿਅਕਤੀ ਨੇ ਆਪਣਾ ਨਾਂ ਨਾ ਛਾਪਣ ਦੀ ਜਾਂ ਨਾਮ ਜਿਹੜਾ ਗੁਪਤ ਰੱਖਣ ਦੀ ਸ਼ਰਤ ਦੱਸਿਆ ਸੀ ਕਿ ਹੋ ਸਕਦਾ ਹੈ ਕਿ ਇਸ ਵਾਰ ਮੁਕਾਬਲਾ ਹੋਵੇ, ਚੋਣ ਹੋਵੇ, ਕਿਉਂਕਿ ਵਿਰੋਧੀ ਧਿਰ ਇਹ ਚਾਹੁੰਦੀ ਹੈ ਕਿ ਜਿਹੜੀ ਸਰਕਾਰ ਦੇ ਜਿਹੜੇ ਸਮਰਥਕ ਚੋਂ ਜਿਹੜੇ ਉਮੀਦਵਾਰ ਨੇ ਚੋਣ ਮੈਦਾਨ ਵਿੱਚ ਉਤਰਨ, ਉਹਨਾਂ ਨੂੰ ਜਿਹੜਾ ਡਟਵਾਂ ਉਹਨਾਂ ਮੁਕਾਬਲਾ ਕੀਤਾ ਜਾਵੇ, ਉਹਨਾਂ ਨੂੰ ਕੜੀ ਟੱਕਰ ਦਿੱਤੀ ਜਾਵੇ। ਕਿਉਂਕਿ ਜੋ ਰਾਜਪੁਰਾ ਦੀ ਰਾਜਨੀਤੀ ਦੇ ਫਿਲਹਾਲ ਜੋ ਹਾਲਾਤ ਬਣੇ ਹੋਏ ਨੇ, ਚਾਹੇ ਇਸ ਚੋਣ ਦਾ ਰਾਜਨੀਤੀ ਦੇ ਨਾਲ ਕੋਈ ਲੇਗਾ ਦੇਗਾ ਨਹੀਂ ਹੁੰਦਾ, ਪਰ ਫਿਰ ਵੀ ਜੋ ਰਾਜਨੀਤਿਕ ਤੌਰ ਤੇ ਹਾਲਾਤ ਬਣੇ ਹੋਏ ਨੇ, ਉਹ ਵਿਰੋਧੀ ਧਿਰ ਨੂੰ ਲੱਗਦਾ ਹੈ ਕਿ ਇੱਕ ਬਹੁਤ ਹੀ ਸ਼ਾਨਦਾਰ ਮੌਕਾ ਹੈ, ਸ਼ਾਨਦਾਰ ਮੌਕਾ ਹੈ ਕਿ ਸਰਕਾਰ ਦੇ ਨਾਲ ਮੁਕਾਬਲਾ ਵੀ ਕੀਤਾ ਜਾ ਸਕਦਾ ਹੈ ਤੇ ਸਰਕਾਰ ਨੂੰ ਟੱਕਰ ਦੇ ਕੇ ਹਰਾਇਆ ਵੀ ਜਾ ਸਕਦਾ ਹੈ। ਹੁਣ ਦੇਖਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੜਾ ਕਿਹੜਾ ਚੋਣ ਮੈਦਾਨ ਦੇ ਵਿੱਚ ਉਤਰਦਾ ਹੈ, ਚੋਣ ਮੈਦਾਨ 'ਚ ਉਤਰਨ ਤੋਂ ਬਾਅਦ ਕੀ ਸਰਬਸੰਮਤੀ ਹੁੰਦੀ ਹੈ ਜਾਂ ਵਿਰੋਧੀ ਧਿਰ ਵੀ ਤਾਲ ਠੋਕਦੀ ਹੈ, ਕੀ ਇਲੈਕਸ਼ਨ ਹੁੰਦਾ ਹੈ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ ਦੋਸਤੋ।